ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ। ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਸਰਦੀਆਂ ਵਾਲੇ ਸੂਟ ਔਰ ਇਸ ਦੇ ਉੱਪਰ ਬਹੁਤ ਹੀ ਵਧੀਆ ਆਫਰ ਤੇ ਅਸੀਂ ਸੂਟ ਲੈ ਕੇ ਆਏ ਹਾਂ। ਜਿਹੜਾ ਛੇ ਸੌ ਰੁਪਏ ਦਾ ਸੂਟ ਆ, ਜਿਹੜਾ ਸੂਟ ਆਉਂਦਾ all over suit, printed suit ਜਿਹੜੇ ਛੇ ਸੌ ਦਾ ਹੈ, ਉਹ ਅੱਜ ਅਸੀਂ ਲੈ ਕੇ ਆਏ ਹਾਂ ਸਿਰਫ ਦੋ ਸੌ ਪਚਾਨਵੇਂ ਦਾ। ਸਿਰਫ ਦੋ ਸੌ ਪਚਾਨਵੇਂ ਦਾ ਆਲ ਓਵਰ ਸੂਟ ਤੁਹਾਨੂੰ ਮਿਲੇਗਾ। ਗਰਮ ਸੂਟ ਹੋਣਗੇ, ਬਹੁਤ ਹੀ ਪਿਆਰੇ ਪਿਆਰੇ ਇਹਦੇ ਵਿੱਚ ਕਲਰ ਨੇ। ਪ੍ਰਿੰਟ ਦੇਖੋ ਤੁਸੀਂ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਨੇ, ਠੀਕ ਹੈ ਜੀ। ਜਿਗ ਜੈਗ ਪ੍ਰਿੰਟ ਆ, ਦੇਖੋ ਇਸ ਦੇ ਵਿੱਚ ਸਾਰੇ ਹੀ ਕਲਰਸ ਦੀਆਂ ਜਿਹੜੀਆਂ ਲਾਈਨਸ ਬਣੀਆਂ ਆ, ਬਹੁਤ ਹੀ ਸੋਹਣਾ ਪ੍ਰਿੰਟ। ਇਹਦੇ ਵਿੱਚ ਇੱਕ ਗ੍ਰੀਨ ਕਲਰ ਦੇ ਵਿੱਚ ਇੱਕ ਰੈੱਡ ਜਿਹਾ ਕੰਬੀਨੇਸ਼ਨ ਆ, ਨਾਲ ਪਰਪਲ ਆ, ਠੀਕ ਹੈ, ਇੱਕ ਬਲੂ ਦੇ ਨਾਲ ਕੰਟਰਾਸਟ ਨੇ। ਕਿੰਨੇ ਸੋਹਣੇ ਸੋਹਣੇ ਸਾਰੇ ਹੀ ਕਲਰ ਨੇ। ਤੇ ਪਹਿਲੇ ਵੀ ਜਿਹੜੇ ਤੁਸੀਂ ਪ੍ਰਿੰਟ ਦੇਖੇ ਆ, ਹਨਾ, ਚੈੱਕ ਪ੍ਰਿੰਟ ਸੀਗੇ, ਉਹਦੇ ਵਿੱਚ ਬਹੁਤ ਹੀ ਸੋਹਣੇ ਸਾਰੇ ਹੀ ਕਲਰ। ਤੇ ਇਹ ਜਿਹੜੇ ਸੂਟ ਨੇ, ਇਹਨਾਂ ਦੇ ਉੱਪਰ ਤੁਸੀਂ ਕੱਟ ਵਰਕ ਵੀ ਕਰਾ ਸਕਦੇ ਹੋ, ਇਹਨਾਂ ਨੂੰ ਹੋਰ ਵੀ ਵਧੀਆ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਜਿਵੇਂ ਅਸੀਂ ਅੱਗੇ ਜਿਹੜੀ ਫਰੰਟ ਸਾਈਡ ਦੇ ਉੱਪਰ ਪੂਰਾ ਕੱਟ ਲਗਾ ਕੇ ਕੁੜਤਾ ਟਾਈਪ ਵੀ ਇਹ ਸੂਟ ਬਣ ਸਕਦੇ ਆ, ਠੀਕ ਹੈ ਜੀ। ਇਹ ਤੁਹਾਨੂੰ ਪੰਜ ਮੀਟਰ ਦਾ ਕੱਟ ਮਿਲੇਗਾ, ਪੂਰਾ ਪੰਜ ਮੀਟਰ ਦਾ ਆਲ ਓਵਰ ਸੂਟ ਹੋਏਗਾ ਤੇ ਬਹੁਤ ਹੀ ਵਧੀਆ ਸਾਰੇ ਹੀ ਕਲਰ ਤੇ ਇਹਨਾਂ ਦੀ ਜਿਹੜੀ ਡਿਜ਼ਾਈਨਿੰਗ ਵੀ ਵੱਖਰੀ ਵੱਖਰੀ ਹੈ, ਠੀਕ ਹੈ। ਜਿਸ ਤਰ੍ਹਾਂ ਉਹ ਰੈੱਡ ਕਲਰ ਦੇ ਵਿੱਚ ਆ, ਉਹਦਾ ਵੀ ਬਹੁਤ ਹੀ ਸੋਹਣਾ ਚੈੱਕ ਦੇ ਵਿੱਚ ਆ, ਬਾਕਸ ਬਣੇ ਨੇ ਮਸਟਰਡ ਤੇ ਬਲੂ ਕਲਰ ਦੇ ਵਿੱਚ। ਇਹ ਜਿਹੜਾ ਆ, ਇਹ ਆ ਮਹਿੰਦੀਆ, ਡਾਰਕ ਮਹਿੰਦੀਆ ਕਲਰ, ਬਹੁਤ ਹੀ ਪਿਆਰਾ, ਉੱਪਰ ਫਲਾਵਰ ਬਣੇ ਆ ਪਿੰਕ ਕਲਰ ਦੇ, ਲਾਈਟ ਗ੍ਰੀਨ ਕਲਰ ਦੇ, ਬਹੁਤ ਹੀ ਸੋਹਣੇ ਕੰਬੀਨੇਸ਼ਨ ਆ ਸਾਰੇ ਹੀ ਸੂਟਾਂ ਦੇ, ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਆਪਣੇ ਤਰੀਕੇ ਨਾਲ ਵੀ ਡਿਜ਼ਾਈਨ ਕਰਾ ਸਕਦੇ ਜੇ ਤੇ ਸਾਡੇ ਤੋਂ ਵੀ ਤੁਸੀਂ ਡਿਜ਼ਾਈਨ ਵੀ ਕਰਵਾ ਸਕਦੇ ਜੇ, ਜਿਵੇਂ ਕੱਟ ਵਰਕ ਕਰਵਾ ਲਿਆ ਜਾਂ ਬਾਰਡਰ ਤੇ ਥੋੜ੍ਹੀ ਐਮਬਰਾਇਡਰੀ ਕਰਵਾ ਲਈ। ਪ੍ਰਿੰਟਡ ਸੂਟਾਂ ਦੇ ਉੱਪਰ ਐਮਬਰਾਇਡਰੀ ਬਹੁਤ ਚੱਲਦੀ ਪਈ ਆ, ਜਿਵੇਂ ਸ਼ਰਟ ਦੇ ਅੱਗੇ ਆਪਾਂ ਬੁੱਕ ਤੇ ਵੀ ਕਰਾ ਲੈਂਦੇ ਐਮਬਰਾਇਡਰੀ, ਬਹੁਤ ਹੀ ਸੋਹਣੇ ਲੱਗਦੇ ਆ। ਇੱਕ ਇਸ ਦੇ ਵਿੱਚ ਕਲਰ ਜਿਹੜਾ ਆ, ਉਹ ਆਏਗਾ ਬੋਟਲ ਗ੍ਰੀਨ ਕਲਰ, ਹੈ ਨਾ। ਇਹ ਪ੍ਰਿੰਟ ਸੇਮ ਆ ਦੋਵੇਂ, ਬੋਟਲ ਗ੍ਰੀਨ ਕਲਰ ਆਏਗਾ ਤੇ ਥੋੜ੍ਹਾ ਮਹਿੰਦੀਆ ਕਲਰ ਆਏਗਾ। ਬੋਟਲ ਗ੍ਰੀਨ ਦੇ ਉੱਪਰ ਜਿਹੜੇ ਔਰੇਂਜ ਕਲਰ ਦੇ ਫਲਾਵਰ ਨਾਲ ਹਾਈਲਾਈਟ ਹੋਇਆ, ਠੀਕ ਆ। ਇਹ ਜਿਹੜਾ ਬਲੈਕ ਦੇ ਵਿੱਚ ਆ, ਇੱਕ ਬਲੈਕ 'ਚ ਆ ਬਾਕਸ ਬਣੇ ਆ, ਠੀਕ ਹੈ, ਤੇ ਡੱਬੀਆਂ ਵਾਲਾ ਇਹਦੇ ਤੇ ਜਿਹੜਾ ਕੰਮ ਹੋਇਆ ਤੇ ਨਾਲ ਜਿਹੜੇ ਰੈੱਡ ਫਲਾਵਰ ਬਣੇ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਵੀ। ਜਦੋਂ ਅਸੀਂ ਇਹਨੂੰ ਤੁਸੀਂ ਸਲਵਾਰ ਸੂਟ ਵੀ ਬਣਾ ਸਕਦੇ ਜੇ ਤੇ ਨਾਲ ਤੁਸੀਂ ਇਹਦੇ ਪਲਾਜ਼ੋ ਨਾਲ ਵੀ ਇਹਨੂੰ ਸਟਿਚ ਕਰਾ ਸਕਦੇ ਜੇ, ਪਲਾਜ਼ੋ ਸ਼ਰਟ, ਲੌਂਗ ਸ਼ਰਟ ਵੀ ਬਣਾ ਸਕਦੇ ਜੇ, ਜਾਂ ਤੁਸੀਂ ਪਾਕਿਸਤਾਨੀ ਸਲਵਾਰ ਵੀ ਬਣਾ ਸਕਦੇ ਜੇ, ਜਿਵੇਂ ਅੱਜ ਕੱਲ੍ਹ ਬਹੁਤ ਚੱਲਦੀਆਂ ਪਈਆਂ, ਹੈ ਨਾ। ਬਹੁਤ ਹੀ ਵਧੀਆ ਤੁਸੀਂ ਇਹ ਸੂਟਾਂ ਨੂੰ ਹੀ ਡਿਜ਼ਾਈਨ ਕਰ ਸਕਦੇ। ਸਿਰਫ ਦੋ ਸੌ ਪਚਾਨਵੇਂ ਰੁਪਏ ਦਾ ਤੁਸੀਂ ਸੂਟ ਲੈਣਾ ਹੈ ਤੇ ਨਾਲ ਤੁਸੀਂ ਡਿਜ਼ਾਈਨਿੰਗ ਜਿਵੇਂ ਦੀ ਮਰਜ਼ੀ ਕਰਵਾਓ। ਤੁਸੀਂ ਖੁਦ ਵੀ ਕਰ ਸਕਦੇ ਜੇ, ਆਪਣੀ ਬੁਟੀਕ ਤੋਂ ਵੀ ਕਰਾ ਸਕਦੇ ਜੇ, ਸਾਡੇ ਤੋਂ ਵੀ ਤੁਸੀਂ ਇਹ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਸੋਹਣੇ ਸਾਰੇ ਪ੍ਰਿੰਟ ਨੇ, ਤੁਸੀਂ ਇੱਕ ਵਾਰ ਫੇਰ ਦੇਖ ਲਓ, ਸਾਰੇ ਹੀ ਪ੍ਰਿੰਟ ਬਹੁਤ ਹੀ ਪਿਆਰੇ।
ਹਾਂਜੀ, ਅੱਗੇ ਜਿਹੜੇ ਸੂਟ ਨੇ ਦੇਖੋ, ਇਹ ਵੀ ਦੋ ਸੌ ਪਚਾਨਵੇਂ ਦੇ ਹੀ ਆਏ ਲਾਏ ਨੇ। ਕਈ ਇਹਨਾਂ ਦੇ ਵਿੱਚ ਸੂਟ ਜਿਹੜੇ ਉਹ ਛੇ ਸੌ ਦੇ ਨੇ ਤੇ ਕਈ ਜਿਹੜੇ ਆ ਸਾਢੇ ਪੰਜ ਸੌ ਦੇ ਸੂਟ ਆ, ਠੀਕ ਹੈ। ਪਰ ਅੱਜ ਸਾਰੇ ਹੀ ਇਹ ਦੋ ਸੌ ਪਚਾਨਵੇਂ ਦੇ ਸੂਟ ਲਾ ਦਿੱਤਾ, ਠੀਕ ਹੈ ਜੀ। ਇਹਦੇ ਵਿੱਚ ਕਲਰ ਦੇਖੋ ਤੁਸੀਂ, ਜਿਸ ਤਰ੍ਹਾਂ ਮਸਟਰਡ ਜਿਹਾ ਕਲਰ ਆ, ਕਿੰਨਾ ਪਿਆਰਾ ਕਲਰ ਆ। ਉੱਪਰ ਜਿਹੜੇ ਆ ਉਹ ਬਲੂ ਕਲਰ ਦੇ ਫਲਾਵਰ ਆ, ਥੋੜੇ ਡਾਰਕ ਕਲਰ ਦੇ ਫਲਾਵਰ ਆ। ਲਾਈਨਸ ਵਾਲਾ ਪ੍ਰਿੰਟ ਕਿੰਨਾ ਪਿਆਰਾ ਲੱਗਦਾ ਪਿਆ ਹੈ। ਮਸਟਰਡ ਦੇ ਨਾਲ sky blue, navy blue lines ਨੇ, ਬਹੁਤ ਹੀ ਪਿਆਰਾ ਸੂਟ ਬਣਦਾ ਆ। ਲਾਈਨਸ ਵਾਲੇ ਸੂਟ ਵੈਸੇ ਹੀ ਬੜੇ ਸੋਹਣੇ ਲੱਗਦੇ, ਜਦੋਂ ਅਸੀਂ ਲੌਂਗ ਸ਼ਰਟ ਬਣਾਉਂਦੇ ਆ ਨਾ ਤੇ ਨਾਲ ਹੀ ਪਲਾਜ਼ੋ ਬਣਾਉਂਦੇ ਆ, ਬਹੁਤ ਹੀ ਪਿਆਰੇ ਲੱਗਦੇ ਆ, ਠੀਕ ਹੈ। ਇੱਕ ਇਹਦੇ ਵਿੱਚ ਰਾਇਲ ਬਲੂ ਕਲਰ ਆ, ਠੀਕ ਹੈ। ਇਹ ਪ੍ਰਿੰਟ ਆ, ਫਲਾਵਰ ਬਣੇ ਨੇ, ਸਕਾਈ ਸਕਾਈ ਕਲਰ ਦੇ ਫਲਾਵਰ ਬਣੇ ਆ, ਰਾਇਲ ਬਲੂ ਤੇ ਸਕਾਈ ਬਲੂ ਦਾ ਜਿਹੜਾ ਕੰਬੀਨੇਸ਼ਨ ਆ, ਠੀਕ ਹੈ ਜੀ। ਇੱਕ ਇਹਦੇ ਵਿੱਚ ਇੱਕ ਪ੍ਰਿੰਟ ਦੇਖੋ, ਕਿੰਨਾ ਪਿਆਰਾ ਪ੍ਰਿੰਟ ਆ। ਦੇਖੋ, ਆਫ ਵਾਈਟ ਜਿਹਾ ਸੂਟ ਬਣੇਗਾ, ਉਹਦੇ ਉੱਪਰ ਜਿਹੜੇ ਨੇ ਸਕਾਈ ਕਲਰ ਦੇ ਫਲਾਵਰ ਆ। ਪ੍ਰਿੰਟ ਸਾਰੇ ਇੱਕ ਤੋਂ ਇੱਕ ਵੱਧ ਨੇ, ਠੀਕ ਹੈ ਜੀ। ਤੁਸੀਂ ਸਿਰਫ ਦਿੱਤੇ ਨੰਬਰ ਤੇ ਆਪਣੀ ਜਿਹੜੀ ਵੀ ਤੁਹਾਨੂੰ ਜਿਹੜਾ ਵੀ ਇਹਨਾਂ 'ਚ ਪ੍ਰਿੰਟ ਪਸੰਦ ਆਉਂਦਾ ਹੈ, ਜਿਹੜਾ ਵੀ ਸੂਟ ਪਸੰਦ ਆਉਂਦਾ ਹੈ, ਤੁਸੀਂ ਪਿਕ ਸੈਂਡ ਕਰਨੀ ਆ ਤੇ ਆਰਡਰ ਕਨਫਰਮ ਕਰ ਲੈਣਾ, ਠੀਕ ਹੈ ਜੀ। ਬੁਕਿੰਗ ਜਿਹੜੀ ਆ ਆਨਲਾਈਨ ਹੋ ਜਾਏਗੀ ਤੇ ਜਿਹੜੀ ਤੁਹਾਡੀ ਪੇਮੈਂਟ ਆ ਉਹ ਵੀ ਆਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ, ਠੀਕ ਹੈ ਜੀ। ਅਗਰ ਤੁਸੀਂ ਇੱਕ ਹੀ ਸੂਟ ਮੰਗਾਉਂਦੇ ਜੇ, ਫਿਰ ਤੁਹਾਨੂੰ ਸ਼ਿਪਿੰਗ ਚਾਰਜਿਸ ਵੀ ਪੈਣਗੇ। ਜੇ ਇੱਕ ਤੋਂ ਜ਼ਿਆਦਾ ਤੁਸੀਂ ਸੂਟ ਮੰਗਾਉਂਦੇ ਜੇ, ਫਿਰ ਕੋਈ ਸ਼ਿਪਿੰਗ ਵੀ ਨਹੀਂ ਪਏਗੀ, ਠੀਕ ਹੈ ਜੀ। ਦੇਖੋ, ਅੱਜ ਅਸੀਂ ਪ੍ਰਿੰਟ ਜਿਹੜੇ ਘੱਟੋ ਘੱਟ ਨਹੀਂ ਤੇ ਵੀਹ ਪੱਚੀ ਜਿਹੜੇ ਉਹ ਪ੍ਰਿੰਟ ਆ ਸੂਟ, ਠੀਕ ਹੈ। ਬਹੁਤ ਹੀ ਸੂਟ ਵਧੀਆ ਲੈ ਕੇ ਆਏ ਆ। ਪਿੰਕ ਰੈੱਡ ਕੰਬੀਨੇਸ਼ਨ ਨਾਲ ਪਰਪਲ ਪਰਪਲ ਕਲਰ ਦੇ ਫਲਾਵਰ ਆ। ਦੇਖੋ ਕਿੰਨਾ ਸੋਹਣਾ ਸੂਟ ਬਣ ਕੇ ਤਿਆਰ ਹੋਏਗਾ। ਅਗਰ ਇਹਦੇ ਅਸੀਂ ਬਾਰਡਰ ਤੇ ਥੋੜੀ ਐਮਬ੍ਰੋਇਡਰੀ ਦੀ ਵੇਲ ਬਣਾਈ ਹੋਵੇ, ਬਾਜੂ ਤੇ ਬਣਾਈ ਹੋਵੇ ਤੇ ਗਲੇ ਦੇ ਉੱਪਰ ਜਿਹੜੇ ਉਹ ਬਟਨਾਂ ਦਾ ਕੰਮ ਕੀਤਾ ਹੋਵੇ, ਤੇ ਕਿੰਨਾ ਸੋਹਣਾ ਸੂਟ ਬਣ ਕੇ ਤਿਆਰ ਹੁੰਦਾ। ਇਹਦੇ ਨਾਲ ਤੁਸੀਂ ਸਾਡੇ ਤੋਂ ਸਟੋਲ ਜਾਂ ਸ਼ਾਲ ਵੀ ਨਾਲ ਕਰਵਾ ਸਕਦੇ ਜੇ ਮੈਚਿੰਗ, ਤੇ ਜਾਂ ਦੁਪੱਟੇ ਵੀ। ਆਮ ਘਰਾਂ ਦੇ ਵਿੱਚ ਭੈਣਾਂ ਕੋਲ ਕਾਫੀ ਦੁਪੱਟੇ ਹੁੰਦੇ ਨੇ, ਘਰੋਂ ਹੀ ਮੈਚਿੰਗ ਹੋ ਜਾਂਦੀ ਹੈ, ਠੀਕ ਹੈ। ਦੇਖੋ, ਅਗਲਾ ਜਿਹੜਾ ਸੂਟ ਆ ਉਹ ਵਾ ਬਲੈਕ ਕਲਰ ਦੇ ਵਿੱਚ ਤੇ ਵਿੱਚ ਜਿਹੜੇ ਆ ਥੋੜੇ ਯੈਲੋ ਕਲਰ ਦੇ ਤੇ ਇੱਕ ਹੋਰ ਡਾਰਕ ਕਲਰ ਦੇ ਜਿਹੜੀ ਆ ਉਹ ਮੈਚਿੰਗ ਹੋਈ ਆ। ਕੰਟਰਾਸਟ ਲਾਈਨਸ ਵਾਲਾ ਜਿਹੜਾ ਇਹ ਵੀ ਕੰਟਰਾਸਟ ਆ, ਬਹੁਤ ਹੀ ਸੋਹਣਾ ਪ੍ਰਿੰਟ ਲਾਈਨਸ ਵਾਲਾ, ਠੀਕ ਆ। ਗ੍ਰੀਨ ਕਲਰ ਦੇ ਵਿੱਚ ਆ, ਇਹਦੇ ਵਿੱਚ ਛੋਟੀ ਛੋਟੀ ਬੂਟੀ ਦਾ ਕੰਮ ਹੋਇਆ, ਠੀਕ ਹੈ। ਗ੍ਰੇ ਕਲਰ ਦੇ ਨਾਲ ਕਿੰਨਾ ਸੋਹਣਾ ਚੈੱਕ ਦਾ ਕੰਬੀਨੇਸ਼ਨ ਆ। ਚੈੱਕ ਦੇ ਵਿੱਚ ਜਿਹੜਾ ਵਾ ਨਾਲ ਫਲਾਵਰ ਵੀ ਆਣਗੇ, ਨਾਲ ਜਿਹੜੇ ਆ ਉਹ ਡਾਰਕ ਕਲਰ ਨਾਲ ਚੈੱਕ ਵੀ ਆਉਣਗੇ, ਠੀਕ ਹੈ। ਚੈੱਕ ਜਿਹੜਾ ਕੱਪੜਾ ਹੈ ਅੱਜ ਕੱਲ੍ਹ ਬਹੁਤ ਹੀ ਚੱਲਦਾ ਪਿਆ ਆ, ਕਿਉਂਕਿ ਚੈੱਕ ਗਰਮ ਸਟੱਫ ਦੇ ਉੱਪਰ ਐਮਬ੍ਰੋਇਡਰੀ ਕਰਾਉਂਦੇ ਨੇ, ਬਹੁਤ ਵਧੀਆ ਐਮਬ੍ਰੋਇਡਰੀ ਵੀ ਜਿਹੜੀ ਆ ਹੁੰਦੀ ਆ, ਠੀਕ ਆ। ਆ ਵੇਖੋ, ਲਾਈਟ ਗ੍ਰੀਨ ਕਲਰ ਆ, ਇਹਦੇ 'ਚ ਵੀ ਚੈੱਕ ਕਿੰਨਾ ਪਿਆਰਾ ਲੱਗਦਾ ਪਿਆ। ਕਲਰ ਸਾਰੇ ਹੀ ਮਿਲ ਜਾਣਗੇ, ਲਾਈਟ ਕਲਰ ਵੀ ਮਿਲਣਗੇ ਤੁਹਾਨੂੰ, ਡਾਰਕ ਵੀ ਮਿਲਣਗੇ, ਠੀਕ ਹੈ ਜੀ। ਸਾਰੇ ਹੀ ਕਲਰਸ ਅਵੇਲੇਬਲ ਆ। ਆ ਦੇਖੋ, ਲਾਈਨਸ ਦੇ ਵਿੱਚ ਗ੍ਰੀਨ ਕਲਰ ਦਾ ਕਿੰਨਾ ਪਿਆਰਾ ਕੰਬੀਨੇਸ਼ਨ ਆ, ਨਾਲ ਪਰਪਲ ਕਲਰ ਨਾਲ ਕੰਬੀਨੇਸ਼ਨ ਹੋਇਆ। ਬਹੁਤ ਹੀ ਸੋਹਣੇ ਸੂਟ ਅੱਜ ਦੇ।
ਮਸਟਰਡ ਕਲਰ ਦੇ ਵਿੱਚ ਡਾਰਕ ਕਲਰ ਦੇ ਨਾਲ ਥੋੜ੍ਹੀ ਥੋੜ੍ਹੀ ਚੈੱਕ ਟਾਈਪ ਹੀ ਲਾਈਨਸ ਬਣੀਆਂ ਹੋਈਆਂ ਆ। ਸਾਰੇ ਹੀ ਸੂਟ ਇੱਕ ਤੋਂ ਇੱਕ ਵੱਧ ਆ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਅੱਜ ਕੱਲ੍ਹ ਤੇ ਵੈਸੇ ਵੀ ਬੁਰ ਦੀ ਤੇ ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ, ਸਟੱਫ ਹੁੰਦੇ ਹੀ ਬਹੁਤ ਫਾਈਨ ਨੇ, ਠੀਕ ਹੈ। ਸਾਰੇ ਹੀ ਵਧੀਆ ਸਟੱਫ ਨੇ, ਕੋਈ ਵੀ ਇਹਦੇ ਉੱਤੇ ਬੁਰ ਨਹੀਂ ਆਉਂਦੀ ਹੈਗੀ। ਤੇ ਦੁਪੱਟੇ ਜਿਹੜੇ ਨੇ, ਤੁਸੀਂ ਦੁਪੱਟੇ ਵੀ ਸਾਡੇ ਤੋਂ ਡਾਈ ਕਰਵਾ ਸਕਦੇ ਹੋ ਤੇ ਜਾਂ ਤੁਸੀਂ ਖੁਦ ਵੀ ਘਰ ਵੀ ਜਾਂ ਦੁਪੱਟੇ ਹੁੰਦੇ ਨੇ ਉਹ ਵੀ ਮੈਚ ਕਰ ਸਕਦੇ ਜੀ, ਠੀਕ ਹੈ ਜੀ। ਸਾਰੇ ਹੀ ਪ੍ਰਿੰਟ ਬਹੁਤ ਪਿਆਰੇ ਆ, ਤੁਸੀਂ ਸਾਰੇ ਹੀ ਪ੍ਰਿੰਟ ਚੈੱਕ ਕਰ ਲੈਣੇ ਆ। ਜਿਹੜਾ ਵੀ ਤੁਹਾਨੂੰ ਇਹਦੇ ਵਿੱਚੋਂ ਕੋਈ ਵੀ ਪ੍ਰਿੰਟ ਪਸੰਦ ਆਉਂਦਾ ਹੈ, ਸੂਟ ਪਸੰਦ ਆਉਂਦਾ ਹੈ, ਦਿੱਤੇ WhatsApp number ਤੇ ਸੈਂਡ ਕਰ ਦੇਣੀ ਆ ਪਿਕ ਤੇ ਆਰਡਰ ਕਨਫਰਮ ਕਰ ਲੈਣਾ, ਠੀਕ ਹੈ ਜੀ। ਤੇ ਆਨਲਾਈਨ ਜਿਹੜੀ ਉਹ ਡਿਲੀਵਰੀ ਹੋਏਗੀ ਤੇ Paytm ਵਗੈਰਾ ਇਹ ਚੱਲਦੇ ਆ, ਔਰ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ, ਠੀਕ ਹੈ। ਲਾਈਟ ਕਲਰ ਵੀ ਨੇ, ਜਿਸ ਤਰ੍ਹਾਂ ਇਹ ਬਿਸਕੁਟੀ ਕਲਰ ਆ, ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ ਪ੍ਰਿੰਟ, ਠੀਕ ਹੈ। ਕਈਆਂ ਭੈਣਾਂ ਨੂੰ ਲਾਈਟ ਕਲਰ ਪਸੰਦ ਹੁੰਦੇ ਆ, ਕਈਆਂ ਨੂੰ ਥੋੜ੍ਹੇ ਡਾਰਕ ਕਲਰ ਪਸੰਦ ਹੁੰਦੇ ਆ, ਠੀਕ ਹੈ। ਸਾਰੇ ਹੀ ਵੈਰਾਈਟੀ, ਸਾਰੇ ਹੀ ਤਰ੍ਹਾਂ ਦੇ ਕਲਰ ਲੈ ਕੇ ਆਏ ਆ। ਪਰਪਲ ਕਲਰ ਦੇਖੋ ਕਿੰਨਾ ਸੋਹਣਾ ਕਲਰ ਆ। ਇਹ ਨੇਵੀ ਬਲੂ ਬਰੀਕ ਚੈੱਕ ਦੇ ਵਿੱਚ ਆ, ਠੀਕ ਹੈ। ਮੋਟਾ ਚੈੱਕ ਵੀ ਮਿਲ ਜੇਗਾ, ਬਰੀਕ ਚੈੱਕ ਵੀ ਮਿਲ ਜੇਗਾ, ਲਾਈਨਸ ਵਾਲੇ ਵੀ ਮਿਲ ਜਾਣਗੇ ਕਲਰ ਔਰ ਪ੍ਰਿੰਟ, ਤੇ ਤੁਹਾਨੂੰ ਆ ਜਿਹੜੇ ਆ ਫਲਾਵਰ ਵਾਲੇ ਪ੍ਰਿੰਟ ਵੀ ਮਿਲ ਜਾਣਗੇ। ਹਰ ਇੱਕ ਵੈਰਾਈਟੀ, ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਅੱਜ ਅਵੇਲੇਬਲ ਆ ਇਹਨਾਂ ਸੂਟਾਂ ਦੇ ਵਿੱਚ। ਜਿਵੇਂ ਦੀ ਮਰਜ਼ੀ ਤੁਸੀਂ ਪ੍ਰਿੰਟਿੰਗ ਜਿਹੜੀ ਉਹ ਲੈ ਸਕਦੇ ਜੇ, ਠੀਕ ਆ। ਦੇਖੋ ਆਹ ਲਾਈਨਸ ਵਾਲੀ ਪ੍ਰਿੰਟਿੰਗ ਆ ਗਈ ਆ, ਬਹੁਤ ਹੀ ਪਿਆਰਾ ਸੂਟ ਆ, ਇਹ ਵੀ ਬਰਾਊਨ ਸ਼ੇਡ ਦੇ ਵਿੱਚ ਸੂਟ ਆ, ਠੀਕ ਆ। ਆਹ ਲੈਮਨ ਕਲਰ ਦੇ ਵਿੱਚ ਸੂਟ ਜਿਹੜਾ ਆ, ਇਹਦੇ ਉੱਪਰ ਜਿਹੜੀ ਆ ਉਹ ਫਲਾਵਰ ਦੀ ਪ੍ਰਿੰਟਿੰਗ ਹੋਈ ਆ, ਬਹੁਤ ਹੀ ਪਿਆਰੇ। ਕੋਈ ਇੰਨੇ ਵੱਡੇ ਵੱਡੇ ਫਲਾਵਰ ਵੀ ਨਹੀਂ ਆ ਕਿ ਦੇਖਣ ਨੂੰ ਥੋੜ੍ਹੇ ਔਡ ਲੱਗਦੇ ਆ ਜਾਂ ਆਪਾਂ ਨੂੰ ਪਸੰਦ ਨਹੀਂ ਆਉਂਦੇ ਹੈਗੇ। ਬਿਲਕੁਲ ਵਧੀਆ ਫਾਈਨ ਪ੍ਰਿੰਟਿੰਗ ਹੋਈ ਆ, ਵਧੀਆ ਸੂਟ ਜਿਹੜੇ ਉਹ ਬਣੇ ਬਣ ਕੇ ਤਿਆਰ ਹੁੰਦੇ ਆ, ਠੀਕ ਹੈ। ਇਹਦੀ ਵੀ ਪ੍ਰਿੰਟਿੰਗ ਕਿੰਨੀ ਸੋਹਣੀ ਆ, ਠੀਕ ਹੈ। ਆਹ ਨੇਵੀ ਬਲੂ ਕਲਰ ਦਾ ਜਿਹੜਾ ਸੂਟ ਹੈ, ਇਹਦੀ ਵੀ ਪ੍ਰਿੰਟਿੰਗ ਬਹੁਤ ਹੀ ਪਿਆਰੀ ਆ, ਠੀਕ ਹੈ ਜੀ। ਸਾਰੇ ਹੀ ਸੂਟ ਦੇਖੋ, ਮੋਰ ਪੰਖੀਆ ਕਲਰ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਇਹਦੇ ਵਿੱਚ ਕਲਰ ਰਹਿ ਗਿਆ ਹੋਏਗਾ ਕਿ ਸਾਨੂੰ ਆਹ ਕਲਰ ਚਾਹੀਦਾ ਸੀਗਾ ਤੇ ਇੱਥੇ ਅਵੇਲੇਬਲ ਨਹੀਂ ਆ। ਸਾਰੇ ਹੀ ਤਰ੍ਹਾਂ ਦੇ ਕਲਰ, ਹਰ ਇੱਕ ਕਲਰ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਪ੍ਰਿੰਟਿੰਗ ਜਿਹੜੀ ਅੱਜ ਕੱਲ੍ਹ ਚੱਲਦੀ ਪਈ ਹੈ, ਜਿਹੜੀ ਸਰਦੀਆਂ ਦੇ ਸੂਟਾਂ ਵਿੱਚ ਹੁੰਦੀ ਹੈ, ਸਾਰੀ ਹੀ ਅੱਜ ਤੁਹਾਡੇ ਕੋਲ ਲੈ ਕੇ ਆਏ ਆ। ਤੁਸੀਂ ਸਿਰਫ ਇਹਦੇ ਵਿੱਚੋਂ ਸੂਟ ਸਿਲੈਕਟ ਕਰਨਾ ਹੈ ਤੇ ਸਾਨੂੰ WhatsApp ਤੇ ਆਰਡਰ ਕਰ ਦੇਣਾ, ਠੀਕ ਹੈ ਜੀ। ਸਾਰੇ ਹੀ ਸੂਟ, ਹਰ ਇੱਕ ਭੈਣ ਦੀ ਪਸੰਦ ਦਾ ਸੂਟ ਇਹਦੇ ਵਿੱਚ ਹੋਏਗਾ ਹੀ ਹੋਏਗਾ। ਦੋ ਸੌ ਪਚਾਨਵੇਂ ਦਾ ਸਿਰਫ ਸੂਟ ਮਿਲੇਗਾ ਇਹ ਵਾਲਾ ਤੁਹਾਨੂੰ, ਠੀਕ ਹੈ। ਇਹ ਛੇ ਸੌ ਦੇ ਸੂਟ ਸੀਗੇ, ਪਰ ਦੋ ਸੌ ਪਚਾਨਵੇਂ ਦਾ ਤੁਹਾਨੂੰ ਆਫਰ ਦੇ ਵਿੱਚ ਦਿੰਦੇ ਪਏ ਆ। ਬਹੁਤ ਹੀ ਪਿਆਰਾ ਦੇਖੋ ਪਿੰਕ ਕਲਰ, ਪਿੰਕ ਕਲਰ ਦੇ ਉੱਪਰ ਰੈੱਡ ਕਲਰ ਦੀ ਜਿਹੜੀ ਆ ਉਹ ਪ੍ਰਿੰਟਿੰਗ ਹੋਈ ਆ। ਦੇਖੋ ਕਿੰਨਾ ਸੋਹਣਾ ਸੂਟ ਆ। ਜਦੋਂ ਅਸੀਂ ਇਹਨੂੰ ਆਲ ਓਵਰ ਸੂਟ ਬਣਾਉਂਦੇ ਆ ਨਾ, ਨਾਲ ਲੈਸਿਸ ਵਗੈਰਾ ਵੀ ਲਗਾ ਲੈਂਦੇ ਆ, ਤੇ ਬਹੁਤ ਹੀ ਸੂਟ ਜਿਹੜੇ ਬਣ ਕੇ ਵਧੀਆ ਸੂਟ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇੱਕ ਵਾਰੀ ਫੇਰ ਸਾਰੇ ਪ੍ਰਿੰਟ ਚੈੱਕ ਕਰ ਲਓ।
ਮੋਰ ਪੰਖੀਆ ਕਲਰ ਆ, ਗ੍ਰੇ ਕਲਰ ਆ, ਲੈਵੈਂਡਰ ਕਲਰ ਆ, ਹਨਾ, ਗ੍ਰੀਨ ਕਲਰ ਆ, ਪਿੰਕ ਕਲਰ ਆ, ਸਾਰੇ ਹੀ ਕਲਰ ਅੱਜ ਅਵੇਲੇਬਲ ਨੇ। ਠੀਕ ਹੈ ਜੀ। ਮਤਲਬ ਇਹ ਸੂਟ ਜਿਹੜੇ ਆ ਬਹੁਤ ਹੀ ਜਲਦੀ ਜਿਹੜੇ ਉਹ ਸੇਲ ਹੋ ਜਾਂਦੇ ਆ ਤੇ ਇਹਨੂੰ ਤੁਸੀਂ ਜਲਦੀ ਤੋਂ ਜਲਦੀ ਬੁਕਿੰਗ ਕਰ ਲੈਣੀ ਆ। ਫਿਰ ਭੈਣਾਂ ਕਈ ਵਾਰ ਕਹਿ ਦਿੰਦੀਆਂ ਕਿ ਇਹ ਸੂਟ ਚਾਹੀਦਾ ਸੀਗਾ ਤੇ ਸਾਡੇ ਕੋਲ ਇਹ ਅਵੇਲੇਬਲ ਨਹੀਂ ਹੁੰਦਾ ਹੈਗਾ। ਤੁਹਾਨੂੰ ਇਹ ਸਾਰੇ ਸੂਟ ਕਿਵੇਂ ਦੇ ਲੱਗੇ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਸ ਚੈਨਲ ਤੇ ਜਿਹੜੀਆਂ ਉਹ ਸ਼ਾਰਟ ਵੀਡੀਓ ਵੀ ਪੈਂਦੀਆਂ ਆ, ਭੈਣਾਂ ਜਿਹੜੀਆਂ ਉਹ ਲੌਂਗ ਵੀਡੀਓਜ਼ ਦੇਖ ਲੈਂਦੀਆਂ ਤੇ ਸ਼ਾਰਟਸ ਵੀਡੀਓ ਜਿਹੜੀਆਂ ਉਹ ਤੁਸੀਂ ਬਹੁਤ ਘੱਟ ਦੇਖਦੇ ਹੋ। ਸ਼ਾਰਟ ਵੀਡੀਓਜ਼ ਤੋਂ ਤੁਹਾਨੂੰ ਇਹ ਪਤਾ ਚੱਲ ਜਾਂਦਾ ਹੈ ਕਿ ਕਿਹੜੇ ਸੂਟ ਜਿਹੜੇ ਉਹ ਨਵੇਂ ਆ ਰਹੇ, ਕਿਹਨਾਂ ਦੀ ਵੀਡੀਓਜ਼ ਆ ਰਹੀ ਹੈ, ਉਹ ਵੀ ਤੁਸੀਂ ਦੇਖਿਆ ਕਰੋ। ਤੇ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।